ਅੱਜ ਦੀ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿੱਥੇ ਕਿ ਪੰਜਾਬ ਦੇ ਲੁਧਿਆਣਾ ਸ਼ਹਿਰ ਡੀ ਜ਼ੋਨ ਤੋਂ ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆਉਂਦੀ ਹੈ, ਇੱਕ ਵੱਡੀ ਖਬਰ ਜਿਹੜੀ ਹੈ ਸਾਹਮਣੇ ਆਉਂਦੀ ਹੈ, ਜਿਸ ਦੇ ਕਾਰਨ ਕਰਮਚਾਰੀ ਤੇ ਪੁਲਿਸ ਦੇ ਵਿੱਚ ਆਪਸ ਦੇ ਵਿੱਚ ਧੱਕਾ ਮੁੱਕੀ ਹੁੰਦੀ ਹੈ, ਜਿਸ ਦੇ ਕਾਰਨ ਜਿਹੜਾ ਡੀ ਜ਼ੋਨ ਦੇ ਜਿਹੜਾ ਮੁੱਖ ਗੇਟ ਹੁੰਦਾ ਉਹਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਕਾਰਨ ਕੀ ਹੈ, ਕਿਉਂ ਸ਼ੀਸ਼ੇ ਜਿਹੜੇ ਨੇ ਟੁੱਟ ਜਾਂਦੇ ਤੇ ਪੁਲਿਸ ਤੇ ਕਰਮਚਾਰੀਆਂ ਦੇ ਵਿੱਚ ਕਿਉਂ ਧੱਕਾ ਮੁੱਕੀ ਹੁੰਦੀ ਹੈ, ਇਹ ਸਾਰੀਆਂ ਗੱਲਾਂ ਜੁੜੀਆਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਯਾਨੀ ਕਿ ਅੱਜ ਦੇ ਦਿਨ ਜਿਹੜੇ ਕੱਚੇ ਕਰਮਚਾਰੀ ਸੀ ਉਹਨਾਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਕਾਫੀ ਲੰਬੇ ਸਮੇਂ ਤੱਕ ਉਹਨਾਂ ਵੱਲੋਂ ਜਿਹੜੀ ਹੈ ਧਰਨਾ ਲਾ ਕੇ ਮੰਗ ਜਿਹੜੀ ਆਪਣੀ ਰੱਖੀ ਗਈ ਸੀ। ਲੰਬੇ ਸਮੇਂ ਤੋਂ ਜਿਹੜਾ ਉਹਨਾਂ ਕੋਲੋਂ ਧਰਨਾ ਲਾਇਆ ਗਿਆ, ਉਹਨਾਂ ਵੱਲੋਂ ਜਦੋਂ ਧਰਨਾ ਲਾਇਆ ਗਿਆ ਤਾਂ ਉਹਨਾਂ ਵੱਲੋਂ ਜਿਹੜੇ ਇੱਕ ਮੰਗ ਰੱਖੀ ਗਈ ਹੈ। ਤੁਹਾਨੂੰ ਦੱਸ ਦਿਓ ਕਿ ਉਹਨਾਂ ਵੱਲੋਂ ਮੰਗ ਇਹ ਰੱਖੀ ਗਈ ਹੈ ਕਿ ਸਾਨੂੰ ਜਿਹੜੀ ਹੈ ਕੱਚੇ ਤੋਂ ਪੱਕੇ ਮੁਲਾਜ਼ਮ ਜਿਹੜਾ ਕਰ ਦਿੱਤਾ ਜਾਵੇ, ਯਾਨੀ ਕਿ ਸਾਡੀ ਜਿਹੜੀ ਸਰਵਿਸ ਹੈ ਕੱਚੀ ਤੋਂ ਪੱਕੀ ਕਰ ਦਿੱਤੀ ਜਾਵੇ। ਜਿਸ ਤੋਂ ਬਾਅਦ ਕਾਫੀ ਦੇਰ ਤੱਕ ਉਹਨਾਂ ਨੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਜਦੋਂ ਉਹਨਾਂ ਦੀ ਸੁਣਵਾਈ ਜਿਹੜੀ ਹੈ ਨਹੀਂ ਹੁੰਦੀ ਤਾਂ ਉਹ ਡੀ ਜ਼ੋਨ ਦੇ ਅੰਦਰ ਤੱਕ ਜਾਣ ਦੀ ਜਿਹੜੀ ਹੈ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਹੁੰਦਾ ਹੈ, ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਜਦੋਂ ਰੋਕਣ ਦੀ ਕੋਸ਼ਿਸ਼ ਕਰਦਾ ਤੇ ਆਪਸ ਦੇ ਵਿੱਚ ਧੱਕਾ ਮੁੱਕੀ ਹੁੰਦਾ ਹੈ ਤੇ ਜਿਹੜੇ ਡੀ ਜ਼ੋਨ ਦੇ ਦਫ਼ਤਰ ਦੇ ਮੁੱਖ ਦੇ ਗੇਟ ਯਾਨੀ ਕਿ ਮੁੱਖ ਦਰਵਾਜ਼ੇ ਦੇ ਜਿਹੜੇ ਨੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਜਿਸ ਤੋਂ ਬਾਅਦ ਮਾਮਲਾ ਜਿਹੜਾ ਹੈ ਕਾਫੀ ਜ਼ਿਆਦਾ ਗੰਭੀਰ ਹੁੰਦਾ ਹੋਇਆ ਨਜ਼ਰ ਆਉਂਦਾ ਹੈ ਤੇ ਕਾਫੀ ਜ਼ਿਆਦਾ ਆਰੋਪ ਜਿਹੜੇ ਲਾਏ ਜਾਂਦੇ ਨੇ। ਬਾਕੀ ਇਹਨਾਂ ਵੱਲੋਂ ਕੀ ਆਰੋਪ ਜਿਹੜੇ ਨੇ ਲਾਏ ਗਏ ਨੇ, ਕਿਹੜੀ ਇਹ ਗੱਲ ਹੋਈ ਹੈ, ਇਹ ਤੁਸੀਂ ਆਪ ਸੁਣੋ।
ਪਰ ਰੌਲਾ ਕੀ ਹੋਇਆ, ਜਸਦੇਵ ਸੇਖੋਂ ਉਹਨਾਂ ਦੇ ਬਾਹਰ ਆਂਦੇ ਸਾਰੀ ਉਹਨਾਂ ਦੇ ਜਿਹੜੇ ਜਿੰਨੇ ਵੀ ਜਿੰਨੇ ਵੀ ਬੰਦੇ ਆ, ਉਹਨਾਂ ਨੇ ਆ ਕੇ ਮੁਲਾਜ਼ਮ ਇੱਥੇ ਸਾਥੀ ਮੇਰਾ ਖੜਾ ਕਿੱਥੇ ਗਿਆ, ਉਹਨੂੰ ਮਾਰਿਆ, ਕੁੱਟਿਆ, ਉਹਦੇ ਹੱਥਾਂ ਤੇ ਸੱਟਾਂ ਲੱਗੀਆਂ।
ਨਹੀਂ, ਪੁਲਿਸ ਤੋਂ ਇਲਾਵਾ ਵੀ ਕਿਸੇ ਨੇ ਤੁਹਾਨੂੰ
ਪੁਲਿਸ ਤੋਂ ਇਲਾਵਾ ਪੁਲਿਸ ਨੇ ਤਾਂ ਹੱਥ ਹੀ ਨਹੀਂ ਲਾਇਆ, ਜਿਹੜਾ ਹੱਥ ਲਾਇਆ ਉਹ ਲਾਇਆ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ। ਇਹ ਇੱਕ ਜਸਦੇਵ ਸਿੰਘ ਸੇਖੋਂ ਵੱਲੋਂ ਉਹਨਾਂ ਨੂੰ ਇੱਕ ਅਲੱਗ ਹੀ ਪਲਟਨ ਤਿਆਰ ਕੀਤੀ ਹੋਈ ਆ ਔਰ ਜਿਹੜੀ ਵਾਰ-ਵਾਰ ਉਹਨਾਂ ਦੀ ਇੱਥੋਂ ਬਦਲੀ ਆਉਂਦੀ ਜਾਂਦੀ।
ਤੁਸੀਂ ਅਰੈਸਟ ਤੁਹਾਡੀ ਇਕੱਲੇ ਦੀ ਕੀਤੀ ਜਾ ਰਹੀ ਕਿ ਮੁਲਾਜ਼ਮਾਂ ਦੀ ਵੀ ਕੀਤੀ ਜਾ ਰਹੀ ਹੈ?
ਨਹੀਂ, ਸਾਡੇ ਮੇਰੇ ਨਾਲ ਮੁਲਾਜ਼ਮ ਸਾਥੀ ਵੀ ਹੈਗੇ ਨੇ, ਸਾਡੀ ਅਸੀਂ ਯੂਨੀਅਨ ਦੇ ਮੁਲਾਜ਼ਮ ਮਿਲਾ ਦੇ ਰਹੇ ਆ। ਮੁਲਾਜ਼ਮ ਸਾਥੀ ਜਿਹੜਾ ਧਰਨਾ ਜਾਰੀ ਰੱਖਣਗੇ। ਆ ਕੱਚ ਚੁਭ ਰਿਹਾ ਇੱਥੇ, ਆ ਕੱਚ ਦੇ ਪੀਸ ਵੜੇ ਹੋਏ ਅੰਦਰ, ਤੇ ਕੋਈ ਗੱਲ ਨਹੀਂ।
मैं राष्ट्रीय सफाई कर्मचारी महासंघ राष्ट्रीय अध्यक्ष बाबा साहब ने जो संविधान बनाया था हम दलित मजदूरों के लिए, वो आज संविधान का यहाँ के punjab के पुलिस प्रशासन और भ्रष्ट अधिकारियों द्वारा जो नगर निगम में बैठे हैं उनके यहाँ शोषण हो रहा है और यह गिरफ्तारी मैं राष्ट्रीय अध्यक्ष होकर हमारा प्रदेश अध्यक्ष दे रहा है।
ਜੀ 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 ਜੀ।
और मैं राष्ट्रीय अध्यक्ष राष्ट्रीय सफाई कर्मचारी महासंघ के हर राज्य के प्रदेश अध्यक्ष को मैं आह्वान करना चाहता हूँ कि यह तो अब लड़ाई शुरुआत हुई है। हर राष्ट्र हर राज्य में सफाई कर्मचारी आंदोलन को हम लोग मजबूत करेंगे। इसके लिए ठेका प्रथा बंद कराकर इसके लिए मुझे चाहे जितनी बड़ी कुर्बानी देना पड़े और करेंगे। और मैं अपने राष्ट्रीय सफाई कर्मचारी महासंघ के हर प्रदेश अध्यक्ष को मैं आदेश देता हूं कि जल्द से जल्द आप बड़ा आंदोलन करके अपने राज्य में एक मुख्यमंत्री आवास का घेराव करें, क्योंकि राष्ट्रीय सफाई कर्मचारी महासंघ का ये उद्देश्य है कि ठेका प्रथा खत्म कराकर अपने सफाई कर्मचारियों को शोषण मुक्त कराना। इसके लिए हम लोगों को कोई भी कुर्बानी देनी पड़े, ये हमारे लिए गर्व की बात है। आ, आज मुझे बहुत खुशी है कि मैं अपने समाज के लिए अपने विक्की भाई के साथ मैं जेल जा रहा हूँ, ये लिए हमारे लिए गर्व की बात है। और शर्म करो punjab के वो दलाल चंद नेता जो अपने अपने उस लुधियाना के वो नेता जो ऑफिस में बैठे हैं, जो समाज के साथ नहीं खड़े रहे, वो उनको गद्दार मैं घोषित करना चाहता हूँ।
हमने पहले ये चेतावनी पत्र दे दिया था, हमने पहले सूचना दे दी थी।
हम लोगों ने पहले सूचना दे दिया गया था, बारह घंटा पहले अल्टीमेटम दे दिया गया था, ईमेल फैक्स कर दिया गया था, लेकिन ये लिखित में दे दिया। देखिए फैक्स में क्या किया था।
हमने फैक्स में नहीं किया, हमने मेल कर दी थी और हमने शिकायत पत्र ਜੋ ਅਸੀਂ ਦਿੱਤਾ ਨਾ, ਉਹ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀ ਬਹੱਤਰ ਘੰਟੇ ਪਹਿਲਾਂ। ਔਰ ਕੱਲ ਅਸੀਂ ਬਕਾਇਦਾ ਇਹਨਾਂ ਨੂੰ ਸੂਚਨਾ ਇੱਥੇ ਜਾਰੀ ਕੀਤਾ ਕਿ ਇਹਨਾਂ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਮੀਟਿੰਗ ਨਹੀਂ ਕਰਾਈ। ਸਰਕਾਰ ਦਾ ਨੁਮਾਇੰਦਾ ਮੈਂ ਐਮਐਲਏ ਨਹੀਂ ਮੰਨਦਾ, ਮੈਂ ਮੰਤਰੀ ਨੂੰ ਮੰਨਦਾ ਵਾਂ। ਲੁਧਿਆਣਾ ਜਿਹੜਾ ਚੱਲ ਰਿਹਾ, ਸੰਜੀਵ ਅਰੋੜਾ ਜੀ ਚਲਾ ਰਹੇ ਆ। ਸਾਡੀ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਅਸੀਂ ਅੱਜ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ ਵਾ।
ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਸੰਤ ਭਵਨ ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ, ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ, ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ। ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫਿਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਪਰ ਇਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਦਾ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ। ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ। ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ। ਤੇ ਵੀਡੀਓ ਉਸ ਤੋਂ ਬਾਅਦ ਮੀਡੀਆ, ਇੰਡੀਪੈਂਡੈਂਟ ਮੀਡੀਆ ਦਾ ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ? ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿੰਦਾ ਮੀਡੀਆ ਦੀ ਲੈ ਲਓ। ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਨੀ? ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਸਕ ਰੱਖ ਸਕਦੇ ਹੋ। ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰਿਆ ਹੋ। ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ? ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਫਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ। ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਦੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਉਹਨਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹਾਥਾਪਾਈ ਦੇ ਦੌਰਾਨ ਸ਼ੀਸ਼ਾ ਤੋੜ ਟੁੱਟਿਆ, ਨਹੀਂ ਤੋੜਿਆ ਕਹਿੰਦੇ ਕਹਿੰਦੇ ਪੁਲਿਸ ਮੁਲਾਜ਼ਮਾਂ
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਆ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਉਹਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਦਾ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਇਹਨੇ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਫਿਰ ਉਹ ਵੀਡੀਓ ਦੇਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ।
ਕਿੰਨੇ ਜਣੇ ਸੀਗੇ?
ਯਾਰ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾ ਛੜਾ 'ਚ ਹੀ ਲੱਗਿਆ ਰਿਹਾ।
ਤੇ ਕੀ ਕਾਰਵਾਈ ਕੀ ਕਾਰਵਾਈ
ਸਾਹਿਬ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ?
ਨਾ, ਮੈਨੂੰ ਤਾਂ ਮੈਂ
ਤੇ ਮਤਲਬ ਕਾਰਵਾਈ ਕੀ ਹੋਈ? ਕੀ ਕਾਰਵਾਈ ਕੀ ਹੋਈ?
ਕਾਰਵਾਈ ਦੇਖੋ, ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊਗੀ?
ਹਾਂ, ਮੁਲਾਜ਼ਮਾਂ ਵੱਲੋਂ ਦਿੱਤੀ ਜਾਊਗੀ।
ਤੁਹਾਡੇ ਤੁਹਾਡੇ ਕਿਸੇ ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ?
ਪੁ- ਪੁਲਿਸ ਵਾਲਿਆਂ ਦੇ ਦੇਖਣਾ ਪਊਗਾ ਵੀ ਹਲੇ ਮੈਂ, ਕਿਉਂਕਿ ਪੁਲਿਸ ਵਾਲੇ ਹਲੇ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਲੇ ਮੈਨੂੰ ਪਤਾ ਨਹੀਂ ਲੱਗਿਆ।
ਤੁਹਾਡੇ ਕੋਈ ਅਧਿਕਾਰੀ?